ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਜਿਹੜੀ ਚੀਜ਼ ਆ ਉਹ ਦੱਸਣ ਜਾ ਰਹੀ ਹਾਂ। ਤੁਸੀਂ ਦੇਖ ਹੀ ਲਿਆ ਹੋਵੇਗਾ ਕਿ ਮੇਰੇ ਕੋਲ ਹੈਗਾ ਜੀ ਕਰੋਸ਼ੀਆ, ਤੇ ਜਿਹੜਾ ਕਿ ਮੈਂ ਅੱਜ ਤੁਹਾਨੂੰ ਕਰੋਸ਼ੀਆ ਦੱਸਣ ਜਾ ਰਹੀ ਹਾਂ ਕਿ ਜਿਨ੍ਹਾਂ ਭੈਣਾਂ ਨੂੰ ਕਰੋਸ਼ੀਆ ਨਹੀਂ ਆਉਂਦਾ ਉਹ ਕਰੋਸ਼ੀਆ ਕਿੱਦਾਂ ਸਿੱਖ ਸਕਦੇ ਆ ਜੀ। ਸਿਲਾਈਆਂ ਵੀ ਕਈਆਂ ਨੂੰ ਆਉਂਦੀਆਂ ਇਸ ਟਾਈਮ, ਕਈਆਂ ਨੂੰ ਨਹੀਂ ਵੀ ਆਉਂਦੀਆਂ, ਠੀਕ ਹੈ। ਤੇ ਜਿਹੜਾ ਕਰੋਸ਼ੀਆ ਉਹ ਵੀ ਬਹੁਤ ਘੱਟ ਲੋਕਾਂ ਨੂੰ ਆਉਂਦਾ ਆ, ਮੇਰੀਆਂ ਭੈਣਾਂ ਨੂੰ। ਪਹਿਲੇ ਸਮਿਆਂ ਦੇ ਵਿੱਚ ਸਾਡੇ ਬਜ਼ੁਰਗ ਜ਼ਿਆਦਾਤਰ ਤੇ ਕਰੋਸ਼ੀਆ ਉਣਦੇ ਸੀਗੇ, ਕੇਸਮੈਂਟ ਦੀਆਂ ਚਾਦਰਾਂ ਕੱਢਦੇ ਸੀਗੇ, ਖੇਸਾਂ ਦੇ ਡੋਰੇ ਵੱਟਦੇ ਸੀ, ਕਈ ਲੋਕ ਖੱਡੀਆਂ ਉਣਦੇ ਸੀ ਤੇ ਜਾਂ ਕੋਟੀਆਂ ਸਵੈਟਰ ਉਣਦੇ ਸੀ। ਜ਼ਿਆਦਾਤਰ ਘਰਾਂ ਦੇ ਵਿੱਚ ਨਾਲੇ ਬੜੇ ਬੁਣਦੇ ਸੀ। ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਕਿਸੇ ਦਿਨ ਨਾਲਾ ਬੁਣਨਾ ਵੀ ਸਿੱਖਾਂ ਖੁਦ, ਸ਼ਾਇਦ ਮੈਨੂੰ ਯਾਦ ਆ ਜੇ, ਬਟ ਮੈਂ ਐਵੇਂ ਦਾ ਸਿੱਖਿਆ ਕੁਛ ਨਹੀਂ ਸੀਗਾ। ਬਟ ਮੈਂ ਦੇਖਦੀ ਹੁੰਦੀ ਸੀ ਆਪਣੀਆਂ ਸਿਸਟਰ, ਵੱਡੇ ਸਿਸਟਰ ਨੂੰ ਕੀ ਕੰਮ ਕਰ ਰਹੇ ਆ, ਤੇ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਉਹ ਕਰ ਸਕਦੀ ਹਾਂ ਨਾਲੇ ਨੂੰ ਬੁਣਨ ਦਾ ਕੰਮ, ਠੀਕ ਹੈ, ਉਹ ਵੀ ਆਪਾਂ ਕਰਾਂਗੇ ਕਦੇ। ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਕਰੋਸ਼ੀਆ ਜਿਹੜਾ ਰਾਊਂਡ ਸ਼ੇਪ ਦਾ ਅਸੀਂ ਕੋਈ ਰੁਮਾਲ ਬਣਾਉਂਦੇ ਹਾਂ, ਜਿਵੇਂ ਕਿ ਪਿਛਲੇ ਸਮਿਆਂ ਦੇ ਵਿੱਚ ਨਾ ਔਰਤਾਂ ਘਰਾਂ ਦੇ ਵਿੱਚ ਗੋਲ ਵਾਲੇ ਰੁਮਾਲ ਬਣਾ ਕੇ ਤੇ ਆਪਣੇ ਬੱਚਿਆਂ ਦੇ, ਬੇਟਿਆਂ ਦੇ ਸਿਰ ਦੇ ਉੱਪਰ ਜੂੜੇ ਤੇ ਪਾਇਆ ਕਰਦੀਆਂ ਸੀ। ਅੱਜ ਕੱਲ੍ਹ ਤੇ ਪਹਿਲੀ ਗੱਲ ਜੂੜੇ ਤੇ ਰੁਮਾਲ ਹੀ ਕੋਈ ਨਹੀਂ ਪਾਉਂਦਾ, ਜੇ ਪਾਉਂਦੇ ਵੀ ਆ ਤੇ ਫੈਂਸੀ ਜੇ ਲੈ ਲੈ ਕੇ ਉਹਨੂੰ ਪੀਕੋ ਕਰਵਾ ਕੇ ਇੱਕ ਸਾਈਡ ਕੱਢ ਕੇ ਇੱਦਾਂ ਪਾਉਂਦੇ। ਉਦੋਂ ਪਿਛਲੇ ਸਮਿਆਂ ਦੇ ਵਿੱਚ ਆਪ ਹੀ ਇੱਕ ਛੋਟਾ ਜਿਹਾ ਫਲਾਵਰ ਪਾ ਲਈਦਾ ਹੁੰਦਾ ਸੀ ਸੂਈ ਧਾਗੇ ਨਾਲ। ਮੈਂ ਤੁਹਾਨੂੰ ਕਢਾਈ ਕਰਨੀ ਵੀ ਜ਼ਰੂਰ ਦੱਸੂੰਗੀ, ਉਹ ਵੀ ਮੈਂ ਤਿਆਰੀ ਕੀਤੀ ਹੋਈ ਹੈ। ਚਲੋ ਸਿੱਖਦੇ ਹਾਂ ਆਪਾਂ ਰਾਊਂਡ ਰੁਮਾਲ ਬਣਾਉਣਾ ਪਹਿਲਾਂ, ਕਿ ਅਸੀਂ ਗੋਲ ਵਾਲਾ ਰੁਮਾਲ ਜਿਵੇਂ ਕਿ ਆਪਣੇ ਡਾਈਨਿੰਗ ਟੇਬਲ, ਕੋਈ ਵੀ ਕਿਸੇ ਵੀ ਜਗ੍ਹਾ ਤੇ ਪੋਟ ਦੇ ਨੀਚੇ ਵੀ ਰੱਖ ਸਕਦੇ ਹਾਂ। ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ ਜੀ, ਅਸੀਂ ਇਹ ਕਿਨਾਰੀ ਲਈ ਹੋਈ ਆ। ਇਹ ਮੇਰੇ ਕੋਲ ਉੱਨ ਹੈਗੀ ਸੀ ਜੀ ਵਰਧਮਾਨ ਦੀ, ਚੰਗੀ ਖਾਸੀ ਉੱਨ ਆ, ਥੋੜ੍ਹੀ ਵੀ ਨਹੀਂ ਹੈਗੀ ਮੇਰੇ ਕੋਲ। ਇਹਦੀ ਨਾ ਮੈਂ ਜੈਕਟ ਬੁਣੀ ਆ ਕਰੋਸ਼ੀਏ ਦੀ ਆਪਣੀ, ਉਹਦੇ ਵਿੱਚੋਂ ਇਹ ਵੱਧ ਗਈ ਸੀਗੀ ਤੇ ਮੈਂ ਸੋਚਿਆ ਚਲੋ ਮੈਂ ਤੁਹਾਨੂੰ ਇਹਦਾ ਹੀ ਦੱਸ ਦਿੰਦੀ ਹਾਂ। ਸਭ ਤੋਂ ਪਹਿਲਾਂ ਅਸੀਂ ਰਾਊਂਡ ਰੁਮਾਲ ਬਣਾਉਣ ਵਾਸਤੇ ਇਸ ਤਰ੍ਹਾਂ ਅਸੀਂ ਇਹਨੂੰ ਲੈਣਾ ਆ, ਫਿਰ ਇਸ ਤਰ੍ਹਾਂ ਇਹਨੂੰ ਗੋਲ ਥੋੜ੍ਹਾ ਜਿਹਾ ਨਾ ਛੋਟਾ ਜਿਹਾ ਸ਼ੇਕ ਦੀ ਤਰ੍ਹਾਂ ਇਸ ਤਰ੍ਹਾਂ ਅਸੀਂ ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਘੁਮਾ ਲੈਣਾ ਆ, ਇਸ ਤਰ੍ਹਾਂ। ਇੰਨਾ ਕੀ ਬਹੁਤ ਹੈ ਮੋਟਾ, ਕਿਉਂਕਿ ਇਹਦੇ ਵਿੱਚ ਦੀ ਕਰੋਸ਼ੀਆ ਲੰਘਣਾ ਆ ਨਾ, ਤੇ ਉਹਦੇ ਨਾਲ ਇਹਨੇ ਹੋਰ ਥੋੜ੍ਹਾ ਜਿਹਾ ਹੋ ਜਾਣਾ ਹੈਗਾ। ਤੇ ਇੱਦਾਂ ਅਸੀਂ ਇਹਨੂੰ ਕਰੋਸ਼ੀਆ ਨੂੰ ਪਾ ਲਿਆ ਹੈਗਾ ਇਹਦੇ ਵਿੱਚ। ਆ ਦੇਖੋ ਤੁਸੀਂ, ਮੈਂ ਸ਼ੇਕ ਬਣਾ ਲਿਆ ਸੀ ਪਹਿਲਾਂ। ਨਹੀਂ ਸਮਝ ਲੱਗੂ ਤੇ ਮੈਨੂੰ ਤੁਸੀਂ ਕਮੈਂਟ ਕਰ ਸਕਦੇ ਹੋ ਕਿ ਦੁਬਾਰਾ ਦੱਸੋ, ਤੇ ਮੈਂ ਤੁਹਾਨੂੰ ਦੁਬਾਰਾ ਦੱਸੂੰਗੀ, ਠੀਕ ਹੈ ਜੀ। ਦੇਖੋ ਜਿਹੜਾ ਆਪਾਂ ਉਹ ਰਾਊਂਡ ਬਣਾਇਆ ਸੀਗਾ ਨਾ ਗੋਲ ਵਾਲਾ ਥ੍ਰੈਡ ਲੈ ਕੇ, ਦੇਖੋ ਉਹਦੇ ਵਿੱਚ ਮੈਂ ਇਸ ਤਰ੍ਹਾਂ ਕਰੋਸ਼ੀਆ ਪਾਤਾ ਹੋਇਆ।
ਹੁਣ ਮੈਂ ਇਹਨੂੰ ਇਸ ਤਰ੍ਹਾਂ ਲੈ ਲਿਆ ਹੋਇਆ, ਦੇਖ ਸਕਦੇ? ਦੇਖੋ, ਨਹੀਂ ਸਮਝ ਲੱਗਦੀ ਮੇਰੀਆਂ ਭੈਣਾਂ ਨੂੰ, ਮੈਨੂੰ ਦੁਬਾਰਾ ਤੋਂ ਤੁਸੀਂ ਕਮੈਂਟ ਕਰ ਸਕਦੇ ਹੋ ਕਿ ਦੁਬਾਰਾ ਆਉਣ ਕੇ ਦੱਸੋ ਤੇ ਮੈਂ ਦੱਸਾਂਗੀ ਜ਼ਰੂਰ। ਦੇਖੋ, ਇਸ ਤਰ੍ਹਾਂ ਬਾਹਰ ਕੱਢ ਲਿਆ ਇਹਨੂੰ ਅਸੀਂ, ਇੱਥੇ ਹੱਥ ਰੱਖਣਾ ਆ, ਇੱਥੇ ਅਸੀਂ ਗੁੱਠੇ ਨੂੰ ਰੱਖਣਾ ਹੈ ਆਪਣੇ ਨੂੰ, ਠੀਕ ਹੈ। ਇਹਨੂੰ ਫੜੋ, ਫਿਰ ਇਹਦੇ ਵਿੱਚ ਦੀ ਲੈ ਜਾਓ, ਇਹਨੂੰ ਫੜੋ, ਫਿਰ ਇਹਦੇ ਵਿੱਚ ਦੀ ਇਸ ਤਰ੍ਹਾਂ, ਬਸ ਇਸ ਤਰ੍ਹਾਂ ਕਰਕੇ ਅਸੀਂ ਇਹ ਜਿਹੜਾ ਥ੍ਰੈਡ ਗੋਲ ਕੀਤਾ ਹੋਇਆ ਸੀ ਨਾ, ਉਹਨੂੰ ਅਸੀਂ ਕਵਰ ਕਰਨਾ ਹੈ ਇਹ ਕਰੋਸ਼ੀਏ ਦੇ ਨਾਲ ਹੀ। ਮੇਰਾ ਨਾ ਸਟੀਲ ਦਾ ਕਰੋਸ਼ੀਆ ਮੈਨੂੰ ਮਿਲਿਆ ਨਹੀਂ, ਮੈਂ ਲੱਭ ਰਹੀ ਸੀ, ਪਤਾ ਨਹੀਂ ਕਿੱਥੇ ਚਲਾ ਗਿਆ। ਇਹਦੇ ਨਾਲ ਮੈਨੂੰ ਘੱਟ ਬੁਣਨਾ ਆਉਂਦਾ ਹੈ, ਮੈਨੂੰ ਸਟੀਲ ਵਾਲੇ ਕਰੋਸ਼ੀਏ ਨਾਲ ਜ਼ਿਆਦਾ ਬੈਟਰ ਆਉਂਦਾ। ਕੋਈ ਨਾ, ਮੈਂ ਉਹ ਵੀ ਲੱਭ ਲੈਣਾ। ਮੇਰੇ ਕੋਲ ਹੈਗੇ ਨੇ ਕਰੋਸ਼ੀਏ, ਬਰੀਕ ਵੀ ਹੈਗਾ ਜੇ, ਜਿਹਦੇ ਨਾਲ ਆਪਾਂ ਚੁੰਨੀਆਂ ਨੂੰ ਬੀਡਿੰਗ ਕਰਦੇ ਹੁੰਦੇ ਸੀ ਨਾ, ਪਤਾ ਨਹੀਂ ਤੁਸੀਂ ਕੀਤੀ ਹੋਏਗੀ ਕਿ ਨਹੀਂ, ਮੈਂ ਤਾਂ ਕੀਤੀ ਹੋਈ ਹੈ ਚੁੰਨੀ ਨੂੰ ਬੀਡਿੰਗ, ਆਪਣੇ ਸੂਟ ਨੂੰ ਵੀ ਬੀਡਿੰਗ ਕਰਕੇ ਪਾਇਆ ਹੋਇਆ ਮੈਂ। ਤੇ ਆਹ ਦੇਖੋ, ਮੈਂ ਤੁਹਾਨੂੰ ਨਾ ਹੁਣੇ ਇਹ ਵਾਲਾ ਇਸ ਤਰ੍ਹਾਂ ਕਰਕੇ ਦੱਸ ਰਹੀ ਹਾਂ। ਇਸ ਤਰ੍ਹਾਂ ਹੀ ਲੈ ਲੈਣਾ ਆਪਾਂ। ਹਾਂਜੀ, ਐਦਾਂ ਜਿੱਦਾਂ ਵੇਖੋ, ਦੁਬਾਰਾ ਤੋਂ ਦੱਸ ਰਹੀ ਮੈਂ ਤੁਹਾਨੂੰ। ਸਿੰਗਲ ਹੈਗਾ, ਵਿੱਚੋਂ ਕੱਢਿਆ ਹੋਇਆ ਸਿੰਗਲ ਰਹਿ ਗਿਆ ਕੁੰਡਾ ਸਾਡਾ। ਇਹਨੂੰ ਅਸੀਂ ਇਸ ਤਰ੍ਹਾਂ ਕਰਨਾ, ਡਬਲ ਹੋ ਗਿਆ। ਇਸ ਤਰ੍ਹਾਂ ਕਰਾਂਗੇ, ਫਿਰ ਇਹਨੂੰ ਖਿੱਚਾਂਗੇ ਤੇ ਫਿਰ ਦੇਖੋ ਤਿੰਨ ਕੁੰਡੇ ਹੋ ਗਏ ਨਾ ਸਾਡੇ। ਇਹਨੂੰ ਫਿਰ ਪਾਵਾਂਗੇ, ਵਿੱਚ ਦੀ ਦੋ ਕੱਢਣੇ ਆ, ਇੱਕ ਹੋਰ ਪਾਵਾਂਗੇ, ਫਿਰ ਅਸੀਂ ਇੱਕ ਕੱਢ ਦੇਣਾ, ਫਿਰ ਸਾਡੇ ਕੋਲ ਸਿੰਗਲ ਹੀ ਰਹਿ ਗਿਆ, ਠੀਕ ਹੈ ਜੀ। ਫਿਰ ਇਹ ਸਿੰਗਲ ਹੈ, ਫਿਰ ਅਸੀਂ ਇਹਨੂੰ ਡਬਲ ਕਰ ਲਿਆ, ਹੁਣ ਅਸੀਂ ਇਹਨੂੰ ਟ੍ਰਿਪਲ ਕਰ ਲਿਆ, ਫਿਰ ਇੱਕ ਸਿੰਗਲ ਲੈ ਕੇ ਇਹ ਡਬਲ ਚੋਂ ਕੱਢ ਦੇਣਾ, ਫਿਰ ਡਬਲ ਹੋ ਗਿਆ, ਫਿਰ ਸਿੰਗਲ ਲੈ ਕੇ ਫਿਰ ਡਬਲ ਚੋਂ ਕੱਢ ਕੇ ਫਿਰ ਸਿੰਗਲ ਤੇ ਆਉਣਾ। ਲਓ ਜੀ, ਇਹ ਕੋਈ ਮੁਸ਼ਕਲ ਕੰਮ ਨਹੀਂ ਹੈਗਾ, ਸਿਰਫ ਨਾ ਇੱਕ ਕਰੋਸ਼ੀਆ ਆਉਣਾ ਚਾਹੀਦਾ ਆ। ਇਹ ਜਿੱਦਾਂ ਮੈਂ ਚਲਾ ਰਹੀ ਹਾਂ ਨਾ, ਐਵੇਂ ਚਲਾਉਣਾ ਆਉਣਾ ਚਾਹੀਦਾ ਭੈਣਾਂ ਨੂੰ ਫਾਸਟ ਫਾਸਟ। ਬਾਕੀ ਕੋਈ ਵੀ ਡਿਜ਼ਾਈਨ ਹੋਵੇ ਤੇ ਮੈਂ ਵੇਖ ਕੇ ਫਟਾਫਟ ਉਤਾਰ ਜ਼ਰੂਰ ਲੈਂਦੀ ਹਾਂ। ਰੱਬ ਨੇ ਇੰਨੀ ਕੁ ਬਖਸ਼ਿਸ਼ ਕੀਤੀ ਹੋਈ ਆ ਕਿ ਕੋਈ ਵੀ ਕੰਮ ਆ ਮੈਂ ਵੇਖ ਕੇ ਕਰ ਲੈਂਦੀ ਹਾਂ। ਤੇ ਸੋ ਜੋ ਵੀ ਜਿੰਨਾ ਵੀ ਮੇਰੇ ਕੋਲ ਹੁਨਰ ਆ, ਮੈਂ ਚਾਹੁੰਦੀ ਹਾਂ ਕਿ ਮੈਂ ਆਪਣੀਆਂ ਭੈਣਾਂ ਨੂੰ ਦੇ ਸਕਾਂ, ਆਪਣੇ ਫਰੈਂਡਸ ਦੇ ਨਾਲ ਸ਼ੇਅਰ ਕਰ ਸਕਾਂ, ਤਾਂ ਕਿ ਇਹ ਵੀ ਇੱਕ ਯਾਦਾਂ ਬਣ ਕੇ ਤੇ ਦੁਬਾਰਾ ਤੋਂ ਮਤਲਬ ਜਾਗਰੂਕ ਹੋਣ, ਜੋ ਵੀ ਸਾਡਾ ਪੁਰਾਣਾ ਵਿਰਸਾ ਸੀਗਾ ਜਿਹਨੂੰ ਕਿ ਲੋਕ ਭੁੱਲਦੇ ਜਾ ਰਹੇ। ਅੱਛਾ ਜੀ, ਦੇਖੋ ਜੀ, ਇਹ ਮੈਂ ਕਵਰ ਕਰ ਲਿਆ ਹੋਇਆ, ਦੇਖੋ ਪੂਰੀ ਰਾਊਂਡ ਸ਼ੇਪ ਆ ਗਈ ਹੋਈ ਨਾ, ਪੂਰਾ ਕਵਰ ਕਰ ਲਿਆ ਮੈਂ ਉਹਨੂੰ ਰਾਊਂਡ ਨੂੰ। ਹੁਣ ਅਸੀਂ ਐਂਡ ਤੇ ਇੱਥੇ ਪਾ ਕੇ ਇਹਨੂੰ ਅਸੀਂ ਇਸ ਤਰ੍ਹਾਂ ਇਹ ਸੌਰੀ ਡਬਲ ਪਾਉਣਾ ਸੀਗਾ। ਆ ਦੇਖੋ ਮੇਰਾ ਸਿੰਗਲ ਆ ਨਾ, ਐਵੇਂ ਐਦਾਂ ਨਹੀਂ ਹੁਣ ਕਰਨਾ, ਅਸੀਂ ਇਹਨੂੰ ਛੱਡ ਦੇਣਾ ਇਸ ਤੋਂ ਇੱਥੋਂ ਲੈ ਕੇ ਤੇ ਇਹਨੂੰ ਅਸੀਂ ਇਸ ਇਸ ਤਰ੍ਹਾਂ ਲੌਕ ਕਰ ਦਿੱਤਾ। ਦੇਖੋ ਜੀ, ਕਿਵੇਂ ਦਾ ਲੱਗਿਆ ਤੁਹਾਨੂੰ ਇਹ ਡਿਜ਼ਾਈਨ ਮੇਰਾ? ਹੁਣ ਇਸ ਤੋਂ ਅੱਗੇ ਇਸ ਤੋਂ ਅੱਗੇ ਤੁਸੀਂ ਕੋਈ ਵੀ ਡਿਜ਼ਾਈਨ, ਪਹਿਲਾਂ ਤਾਂ ਤੁਸੀਂ ਇੱਦਾਂ ਕਰਨਾ ਸਿੱਖੋ ਤੇ ਪਹਿਲਾਂ ਸਿੰਪਲ ਹੀ ਤੁਸੀਂ ਦੇਖੋ ਇਹਨੂੰ। ਹੁਣ ਇੱਕ ਚੇਨ ਪਾ ਲੈਣੀ ਹੈ, ਇਸ ਤਰ੍ਹਾਂ ਪਾ ਲਈ। ਫਿਰ ਅਸੀਂ ਇਹਨੂੰ ਇੱਥੋਂ ਵਿੱਚੋਂ ਕੁੰਡੇ ਦੇ ਵਿੱਚੋਂ ਕੱਢੀ ਜਾਣਾ ਆ। ਮੈਂ ਤੁਹਾਨੂੰ ਦੱਸਿਆ ਨਾ, ਮੈਨੂੰ ਕਰੋਸ਼ੀਆ ਚਲਾਉਣਾ ਨਹੀਂ ਆ ਰਿਹਾ ਇਹ ਵਾਲਾ, ਕੋਈ ਨਾ। ਆ ਦੇਖੋ, ਇਸ ਤਰ੍ਹਾਂ ਅਸੀਂ ਫਿਰ ਡਬਲ ਡਬਲ ਉਸ ਤਰ੍ਹਾਂ ਹੀ ਲੈ ਕੇ ਨਾ ਤੇ ਚੇਨ ਦੇ ਵਿੱਚੋਂ ਕੱਢਣਾ ਆ, ਜਿਹੜੀ ਅਸੀਂ ਪਿੱਛੇ ਚੇਨ ਪਾ ਕੇ ਆਏ ਆ। ਆ ਦੇਖੋ, ਅਸੀਂ ਇਹਨਾਂ ਦੇ ਵਿੱਚੋਂ ਜਿੱਦਾਂ ਅਸੀਂ ਕੁੰਡਾ ਚੱਕਦੇ ਆ, ਦੇਖੋ ਇੱਥੋਂ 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 ਪਾਣਾ ਆ, ਇਹ ਇੱਥੋਂ ਪਾ ਰਹੀ ਹਾਂ ਮੈਂ, ਆ ਦੇਖੋ, ਠੀਕ ਹੈ ਜੀ, ਇਸ ਤਰ੍ਹਾਂ ਆ ਲਓ। ਤੁਸੀਂ ਪਹਿਲਾਂ ਇਦਾਂ ਸਿੰਪਲ ਬੁਣਨਾ ਸਿੱਖੋ ਤੇ ਜਦੋਂ ਜਦੋਂ ਅਸੀਂ ਇਹਨੂੰ ਰਾਉਂਡ ਕਰਦੇ ਜਾਣਾ ਹੈ ਨਾ, ਇਹਨੇ ਉੱਪਰ ਨੂੰ ਇਦਾਂ ਖੁੱਲਦੇ ਜਾਣਾ ਆ। ਤੇ ਇਹਦੇ ਵਾਸਤੇ ਸਾਨੂੰ ਕਿਤੇ ਕਿਤੇ ਇਸ ਤਰ੍ਹਾਂ ਦੋ ਵੀ ਪਾਣੀਆਂ ਪੈਣੀਆਂ, ਚੇਨ ਵੀ ਵਧਾਉਣੀ ਪੈਣੀ, ਕਿਉਂਕਿ ਜਦੋਂ ਇਹਨੇ ਖੁੱਲਣਾ ਤੇ ਇਹਨੂੰ ਜ਼ਿਆਦਾ ਸਪੇਸ ਚਾਹੀਦੀ ਹੈ। ਤੇ ਜੇ ਤੁਸੀਂ ਨਹੀਂ ਇਹਦੇ 'ਚ ਐਕਸਟਰਾ ਕੁਝ ਵੀ ਪਾਓਗੇ, ਇਹਨੇ ਇਸ ਤਰ੍ਹਾਂ ਟੋਕਰੀ ਜਿਹੀ ਵਾਂਗੂ ਇਕੱਠੇ ਹੁੰਦੇ ਜਾਣਾ ਹੈ। ਠੀਕ ਹੈ ਜੀ, ਇਹ ਤਾਂ ਹੋ ਗਿਆ ਜੀ ਗੋਲ ਸ਼ੇਪ ਦਾ। ਇੱਕ ਮੈਂ ਤੁਹਾਨੂੰ ਆਹ ਵਾਲਾ ਰਾਉਂਡ ਜਿਹੜਾ ਇਸ ਤਰ੍ਹਾਂ ਇਹਨਾਂ ਕਰਕੇ ਸਾਰੇ ਨੂੰ ਕਲੀਅਰ ਤੇ ਉਵੇਂ ਫਿਰ ਦਿਖਾਨੀ ਆ। ਇਦਾਂ ਹੀ ਅਸੀਂ ਉਂਗਲੀ ਤੇ ਧਾਗਾ ਲਪੇਟਣਾ ਆ ਬਾਰ-ਬਾਰ। ਤੇ ਮੈਂ ਕਿਤੇ ਦੋ ਪਾ ਰਹੀ ਹਾਂ ਤੇ ਕਿਤੇ ਮੈਂ ਇੱਕ ਹੀ ਪਾ ਰਹੀ ਹਾਂ, ਕਿਉਂਕਿ ਜੇ ਇੱਥੇ ਵੀ ਹੁਣ ਮੈਂ ਡਬਲ ਹੀ ਪਾ ਰਹੀ ਹਾਂ, ਕਿਉਂਕਿ ਡਬਲ ਪਾਵਾਂਗੇ ਤੇ ਫਿਰ ਉਹ ਟੋਕਰੀ ਜੀ ਉੱਪਰ ਨੂੰ ਗੋਲ-ਗੋਲ ਨਹੀਂ ਜਾਊਗੀ। ਮੈਂ ਇੱਥੇ ਵੀ ਦੋ ਹੀ ਪਾਉਂਗੀ ਤਾਂ ਕਿ ਖੁੱਲਾ ਖੁੱਲਾ ਬਣੇ, ਇਹ ਰੁਮਾਲ ਟਾਈਪ ਬਿਲਕੁਲ ਨੀਚੇ ਨੂੰ ਸਟ੍ਰੇਟ ਜਿਹੜਾ ਵਿਛਣ ਵਾਲਾ ਨਾ ਉਹ ਬਣੇ, ਤਾਂ ਕਿ ਉੱਪਰ ਨੂੰ ਨਾ ਉੱਠੇ। ਇਸ ਕਰਕੇ ਸਾਨੂੰ ਕਿਤੇ ਕਿਤੇ ਦੋ ਵੀ ਪਾਣੀਆਂ ਪੈਣੀਆਂ, ਉੱਪਰ ਜਾ ਕੇ ਕਿਤੇ ਤਿੰਨ ਪਾ ਦਿਓ, ਦੋ ਪਾ ਦਿਓ, ਚੇਨ ਵਧਾ ਦਿਓ, ਬਸ ਇਦਾਂ ਹੀ ਕਰਦੇ ਜਾਣਾ ਆ ਤੇ ਫਿਰ ਇਹਨੇ ਜਾ ਕੇ ਵਧਣਾ ਆ ਜੀ। ਮੈਂ ਤੁਹਾਡੇ ਸਾਹਮਣੇ ਦੇਖੋ ਕਰਕੇ ਦਿਖਾ ਰਹੀ ਹਾਂ। ਉਂਗਲੀ ਤੇ ਫੇਰ ਧਾਗਾ ਲਪੇਟ ਲੈਣਾ, ਫਿਰ ਖੁੱਲ ਜਾਂਦਾ, ਫਿਰ ਲਪੇਟ ਲਓ। ਆ ਦੇਖੋ, ਮੈਂ ਫਿਰ ਤੋਂ ਦੋ ਪਾਤੇ ਹੋਏ ਆ। ਮੈਂ ਕਰੋਸ਼ੀਏ ਦੀ ਟੋਪੀ ਬੁਣ ਕੇ ਪਾਉਂਦੀ ਆ ਜੀ ਸਰਦੀਆਂ ਨੂੰ ਆਪਣੇ ਸਿਰ ਤੇ। ਮੈਂ ਕਦੀ ਰੈਡੀਮੇਡ ਕੈਪ ਨਹੀਂ ਪਾਈ ਲੈ ਕੇ, ਤੇ ਕੋਈ ਮੈਂ ਸਲਾਈਆਂ ਦਾ ਨਹੀਂ ਬੁਣਦੀ, ਨਾ ਮੈਨੂੰ ਸਲਾਈਆਂ ਬੁਣਨੀਆਂ ਪਸੰਦ ਹੀ ਆ। ਆਉਂਦੀਆਂ ਮੈਨੂੰ ਹੈਗੀਆਂ ਆ, ਬਟ ਮੈਨੂੰ ਉਹਦੀਆਂ ਬੁਣਤੀਆਂ ਪਾਉਣੀਆਂ ਨਹੀਂ ਆਉਂਦੀਆਂ, ਤੇ ਇੱਕ ਮੈਨੂੰ ਸਲਾਈਆਂ ਨੂੰ ਬੁਣਨਾ ਜਿਹੜਾ ਉਹ ਨਹੀਂ ਸਹੀ ਨਹੀਂ ਲੱਗਦਾ ਮੈਨੂੰ। ਇਸ ਲਈ ਮੈਨੂੰ ਕਰੋਸ਼ੀਆ ਪਸੰਦ ਹੈ। ਸੋ ਮੈਂ ਜਿਹੜਾ ਕਰੋਸ਼ੀਆ ਆ ਉਹਨੂੰ ਮੈਂ ਬੜੇ ਸਾਫ਼ ਤਰੀਕੇ ਦੇ ਨਾਲ ਬੁਣ ਸਕਦੀ ਹਾਂ, ਇਹ ਮੈਨੂੰ ਪਤਾ ਆ।
ਤੇ ਇਸ ਲਈ ਜੋ ਮੇਰੇ ਕੋਲ ਹੁਨਰ ਆ ਉਹ ਮੈਂ ਤੁਹਾਨੂੰ ਦੱਸ ਰਹੀ ਹਾਂ। ਹੁਣ ਫਿਰ ਤੋਂ ਸਿੰਗਲ ਕਰ ਲੈਣਾ ਆ। ਇੱਥੇ ਅਸੀਂ ਇਹਨੂੰ ਲੌਕ ਕਰਨ ਲੱਗੀ ਹਾਂ ਜੀ ਮੈਂ। ਦੇਖੋ, ਆ ਦੇਖੋ ਜੀ, ਆਪਾਂ ਦਿੱਤਾ ਕਰੋਸ਼ੀਆ ਕੱਢ। ਇਹਨੂੰ ਹੁਣ ਤੁਸੀਂ ਦੇਖੋ ਥੱਲੇ ਰੱਖ ਕੇ ਤੇ ਬਿਲਕੁਲ ਦੇਖੋ ਜੀ ਸਟ੍ਰੇਟ ਬਣ ਗਿਆ ਹੋਇਆ ਆ। ਲਓ, ਮੈਂ ਤੁਹਾਨੂੰ ਹੁਣ ਇਸ ਤਰ੍ਹਾਂ ਦਿਖਾਤਾ, ਦੇਖ ਸਕਦੇ ਤੁਸੀਂ ਕਿੰਨਾ ਪਿਆਰਾ ਬਣ ਗਿਆ ਹੋਇਆ ਜੀ। ਇਹਨੂੰ ਸਿੱਧੀ ਸਾਈਡ ਕਹਿ ਲਓ ਤੁਸੀਂ ਤੇ ਚਾਹੇ ਇਹਨੂੰ ਪੁੱਠਾ ਕਰ ਲਓ। ਆ ਦੇਖੋ ਜੀ, ਬਹੁਤ ਹੀ ਪਿਆਰਾ ਜਿਹੜਾ ਬਣ ਕੇ ਡਿਜ਼ਾਈਨ ਸਾਡਾ ਰੈਡੀ ਹੋਇਆ ਆ। ਤੇ ਤੁਸੀਂ ਵੀ ਇਸੇ ਹੀ ਤਰੀਕੇ ਦੇ ਨਾਲ ਜਿਹੜਾ ਕਰੋਸ਼ੀਆ ਬੁਣ ਸਕਦੇ ਬਹੁਤ ਈਜ਼ੀਲੀ। ਅੱਗੇ ਅੱਗੇ ਤੁਹਾਨੂੰ ਹੋਰ ਡਿਜ਼ਾਈਨ ਚਾਹੀਦੇ ਆ, ਜਿੱਦਾਂ ਦੇ ਵੀ ਚਾਹੀਦੇ ਆ, ਤੁਸੀਂ ਮੈਨੂੰ ਦੱਸਣਾ ਆ। ਮੈਨੂੰ ਤੁਸੀਂ ਪਿਕ ਵੀ ਸੈਂਡ ਕਰ ਸਕਦੇ ਮੇਰੇ YouTube channel ਦੇ ਉੱਤੇ, ਤੇ ਮੈਂ ਤੁਹਾਨੂੰ ਉੱਦਾਂ ਦਾ ਹੀ ਡਿਜ਼ਾਈਨ ਬਣਾ ਕੇ ਬੁਣ ਕੇ ਤੁਹਾਡੇ ਸਾਹਮਣੇ ਦੱਸੂੰਗੀ। ਸੋ ਇਹਨੂੰ ਮੇਰੇ ਡਿਜ਼ਾਈਨ ਨੂੰ ਫੋਲੋ ਜ਼ਰੂਰ ਕਰਨਾ ਤੇ ਕਰਕੇ ਜ਼ਰੂਰ ਟਰਾਈ ਦੇਖਿਆ ਕਰੋ। ਮਿਲਦੇ ਹਾਂ ਕਿਸੇ ਨੈਕਸਟ ਵਲੌਗ ਨਾਲ। Thank you.